ਠੋਸ ਕਦਮ ਨਾ ਚੁੱਕਿਆ, ਕੋਈ ਜ਼ਰੂਰੀ ਕੰਮ ਨਾ ਕੀਤਾ ਜਿਹਦੇ ਨਾਲ ਇਹ ਹੋ ਸਕਦਾ ਹੋਵੇ, ਤਾਂ ਆਪਾਂ ਸਾਰੇ ਰਲ ਕੇ ਇਹਨੂੰ ਬੰਦ ਕਰਾਂਗੇ। ਸਤਿ ਸ੍ਰੀ। ਕਿਉਂਕਿ ਜਦੋਂ ਕੋਈ ਸਰਕਾਰ ਆਪਦਾ ਕੰਮ ਨਾ ਕਰੇ ਤਾਂ ਫਿਰ ਲੋਕਾਂ ਨੂੰ ਉੱਠਣਾ ਪੈਂਦਾ ਹੈ। ਔਰ ਵੈਸੇ ਵੀ ਇੱਕ ਤੋਂ ਗੱਲ ਮਸ਼ਹੂਰ ਹੈ ਕਿ ਆਵਾਜ਼ੇ ਖਲਕਤ ਨਗਾੜਾ ਏ ਖੁਦਾ, ਮਤਲਬ ਕਿ ਜਦੋਂ ਲੋਕਾਂ ਦੀ ਆਵਾਜ਼ ਉਹ ਰੱਬ ਦਾ ਨਗਾੜਾ ਹੁੰਦਾ ਹੈ। ਸੋ ਲੋਕਾਂ ਨੇ ਆਵਾਜ਼ ਦੇਤੀ ਹੈ। ਅੱਜ ਅਸੀਂ ਇਹਨਾਂ ਨੂੰ ਸੰਕੇਤ ਦਿੱਤਾ ਗਵਰਨਮੈਂਟ ਵਾਲਿਆਂ ਨੂੰ ਕਿ ਬੰਦੇ ਦੇ ਪੁੱਤ ਬਣ ਕੇ ਇਹਦੇ ਤੇ ਕਾਰਵਾਈ ਕਰ ਲਓ, ਨਹੀਂ ਤਾਂ ਉਹ ਕੰਮ ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ ਉਹ ਅਸੀਂ ਕਰਾਂਗੇ ਤੇ ਇਹਦੀ ਜ਼ਿੰਮੇਦਾਰ ਸਰਕਾਰ ਹੋਊਗੀ। ਕੀ ਆ ਇੰਡਸਟਰੀ ਵਾਲੇ ਜਿਹੜੇ ਮੌਤ।